ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਮੋਗਾ ਸ਼ਹਿਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨਗਰ ਦੇ ਵਿੱਚ ਤੁਹਾਨੂੰ ਵਿਖਾਵਾਂਗੇ। ਡਬਲ ਸਟੋਰੀ ਕੋਠੀ ਆ, ਬਹੁਤ ਹੀ ਸੋਹਣੀ ਜਿਹੜੀ ਆ ਕਲੋਨੀ ਆ, ਗਲੀ ਨੂੰ ਗੇਟ ਲੱਗਿਆ ਹੋਇਆ ਤੇ ਚੰਡੀਗੜ੍ਹ ਸ਼ਹਿਰ ਵਰਗੀ ਫੀਲਿੰਗ ਆਉਂਦੀ ਹੈ। ਬਹੁਤ ਹੀ ਸੋਹਣਾ ਨਕਸ਼ਾ ਇਸ ਕੋਠੀ ਦਾ ਤੇ ਖੁੱਲ੍ਹਾ ਡੁੱਲਾ ਪੋਰਚ ਆ। ਉਸ ਤੋਂ ਪਹਿਲਾਂ ਆਪਾਂ ਕੋਠੀ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਫ੍ਰੀ ਆਫ ਕੋਸਟ ਹੀ ਆ, ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਜਿਨ੍ਹਾਂ ਵੀਰ ਭਰਾਵਾਂ ਨੇ ਕਰ ਲੈਣਾ। ਸੋ ਪੋਰਚ ਬਹੁਤ ਹੀ ਖੁੱਲ੍ਹਾ ਡੁੱਲਾ ਹੈਗਾ, ਚਾਹੇ ਨੋਵਾ ਗੱਡੀ ਅੰਦਰ ਲਾ ਲਈਏ, ਕਾਫੀ ਸਪੇਸ ਹੈਗੀ ਆ ਪੋਰਚ ਦੀ। ਸੋ ਇਸ ਵੇਲੇ ਆਪਾਂ ਹੈਗੇ ਆ ਲੌਬੀ ਦੇ ਵਿੱਚ। ਜੇਕਰ ਇਸ ਕੋਠੀ ਦੀ ਬੈੱਡਰੂਮ ਦੀ ਗੱਲ ਕਰੀਏ ਤਾਂ ਟੋਟਲ ਜਿਹੜੇ ਆ ਚਾਰ ਬੈੱਡਰੂਮ ਇਸ ਕੋਠੀ ਦੇ ਵਿੱਚ ਆ, ਦੋ ਕਿਚਨ ਆ, ਦੋ ਬੈੱਡਰੂਮ ਥੱਲੇ ਆ। ਇਹ ਸਾਹਮਣੇ ਆਪਾਂ ਡਰਾਇੰਗ ਰੂਮ ਦੇਖ ਰਹੇ ਆ, ਇੱਕ ਕਿਚਨ ਆ, ਲੌਬੀ ਆ ਤੇ ਖੁੱਲ੍ਹਾ ਪੋਰਚ ਆ, ਅੱਗੇ ਥੋੜ੍ਹਾ ਜਿਹਾ ਵਿਹੜੇ ਦੇ ਤਰ੍ਹਾਂ ਵੀ ਆ। ਸੋ ਲੌਬੀ ਦੇ ਵਿੱਚੋਂ ਚੱਲਦੇ ਹੋਏ ਪਹਿਲਾਂ ਦੇਖਦੇ ਆ ਰਸੋਈ ਆਪਾਂ ਇਸ ਘਰ ਦੀ। ਸੋ ਰਸੋਈ ਦੇ ਵਿੱਚ ਵੀ ਕਬਰਡਸ ਜਿਹੜੇ ਆ ਬਣੇ ਹੋਏ ਆ। ਕੋਠੀ ਜਿਹੜੀ ਆ ਪੂਰੀ ਖੁੱਲ੍ਹੀ ਡੁੱਲੀ ਤੇ ਹਵਾਦਾਰ ਆ, ਸਾਫ ਸੁਥਰੀ ਕੋਠੀ ਆ। ਨਾਲ ਇੱਕ ਸਟੋਰ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੋ ਬੈੱਡਰੂਮ ਆ, ਅਟੈਚ ਵਾਸ਼ਰੂਮ ਆ ਦੋਨਾਂ ਨੂੰ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਆ, ਰੰਗ ਰੋਗਨ ਦਾ ਕੰਮ ਵੀ ਸਾਫ ਸੁਥਰਾ, ਪੀਓਪੀ ਵੀ ਹੋਈ ਵੀ ਹੈ, ਟਾਇਲਸ ਦਾ ਕੰਮ ਹੋਇਆ ਵੀ ਹੈ। ਸੋ ਪਿੱਛੇ ਵੈਂਟੀਲੇਸ਼ਨ ਵਾਸਤੇ, ਹਵਾ ਰੋਸ਼ਨੀ ਵਾਸਤੇ ਜਾਲ ਦਿੱਤਾ ਹੋਇਆ ਤੇ ਇਹ ਵਾਸ਼ਰੂਮ ਆ ਜਿਹੜਾ ਦੋਨਾਂ ਬੈੱਡਰੂਮਾਂ ਨੂੰ ਅਟੈਚ ਆ। ਇੱਕ ਦਾ ਗੇਟ ਜਿਹੜਾ ਜਾਲ ਵਿੱਚ ਵੀ ਆ ਤੇ ਦੂਸਰੇ ਦਾ ਨਾਲ ਦੇ ਬੈੱਡਰੂਮ ਦੇ ਵਿੱਚ। ਚਲੋ ਚੱਲ ਕੇ ਦੇਖਦੇ ਹਾਂ। ਸੋ ਆਪਾਂ ਗੱਲ ਕਰਦੇ ਸੀਗੇ ਡਿਮਾਂਡ ਦੀ, ਤਾਂ ਡਿਮਾਂਡ ਪੈਂਤੀ ਲੱਖ ਰੁਪਈਆ, ਤੇ ਜੇ ਇਸ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਲਗਭਗ ਛੋਟੇ ਪੰਜ ਮਰਲਿਆਂ, ਸਾਢੇ ਪੰਜ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜਗ੍ਹਾ ਜਿਹੜੀ ਆ ਲਗਭਗ ਸਾਢੇ ਪੰਜ ਮਰਲੇ ਛੋਟੇ ਜਿਹੜੇ ਆ ਉਹਨਾਂ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਡਿਮਾਂਡ ਪੈਂਤੀ ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ, ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਤੇ ਚਲੋ ਫਿਰ ਇੱਕ ਝਾਤ ਜਿਹੜੀ ਆ ਮਾਰਦੇ ਹਾਂ ਫਸਟ ਫਲੋਰ ਤੇ। ਸੋ ਉੱਪਰ ਵੀ ਦੋ ਬੈੱਡਰੂਮ ਬਣੇ ਹੋਏ ਆ, ਅਟੈਚ ਜਿਹੜਾ ਵਾਸ਼ਰੂਮ ਆ ਦੋਨਾਂ ਬੈੱਡਰੂਮਾਂ ਨੂੰ। ਅੱਗੇ ਇੱਕ ਬਾਲਕੋਨੀ ਆ, ਰਸੋਈ ਆ।
ਇਹ ਉਹ ਵਾਸ਼ਰੂਮ ਆ ਜਿਹੜੇ ਦੋਨਾਂ ਬੈੱਡਰੂਮਾਂ ਦੇ ਨਾਲ ਜਿਹੜਾ ਅਟੈਚ ਹੈਗਾ। ਸੋ ਇੱਕ ਬੈੱਡਰੂਮ ਇਹ ਤੁਸੀਂ ਦੇਖ ਸਕਦੇ ਹੋ, ਪੂਰੀ ਕੋਠੀ ਜਿਹੜੀ ਆ ਸਾਫ ਸੁਥਰੀ ਇਹ ਕੋਠੀ ਕੋਠੀ ਹੈ। ਸਾਢੇ ਪੰਜ ਮਰਲੇ ਜਗ੍ਹਾ, ਨਕਸ਼ਾ ਪਾਸ ਆ, ਐਨ ਓ ਸੀ ਹੈਗੀ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਤਿੰਨ ਵਾਸ਼ਰੂਮ ਆ, ਸਟਾਰਟਿੰਗ ਤੇ ਵੀ ਲੈਟਰਿਨ ਬਾਥਰੂਮ ਜਿਹੜੇ ਆ ਉਹ ਬਣੇ ਹੋਏ ਆ ਘਰ ਦੇ। ਤਾਂ ਇਹ ਫਸਟ ਫਲੋਰ ਦੀ ਰਸੋਈ ਹੈ। ਸੋ ਅਸਲ ਵਿੱਚ ਇਹ ਦੋ ਭਰਾਵਾਂ ਦਾ ਘਰ ਆ, ਇਸ ਕਰਕੇ ਦੋਨੇ ਪੋਰਸ਼ਨ ਜਿਹੜੇ ਆ ਉਹ ਰੈਡੀ ਆ। ਉੱਪਰ ਵੀ ਰਸੋਈ 'ਚ ਕਬਰਡ ਦਾ ਕੰਮ ਹੋਇਆ ਵੀ ਆ ਤੇ ਬਾਹਰਲੇ ਪਾਸੇ ਇਹ ਸ਼ੈੱਡ should ਪਾ ਕੇ ਬਾਕੀ ਵਿਹੜਾ ਬਣਿਆ ਹੋਇਆ। ਸੋ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।